ਜਿੱਥੇ ਵੀ ਦੁਨੀਆ ਦੇ ਮਹਾਨ ਯੋਧਿਆਂ ਦੀ ਗੱਲ ਚੱਲਦੀ ਹੈ, ਉੱਥੇ ਸਿਕੰਦਰ ਮਹਾਨ ਦਾ ਨਾਮ ਜ਼ਰੂਰ ਆਉਂਦਾ ਹੈ। ਇਤਿਹਾਸ ਉਸ ਨੂੰ ਇੱਕ ਐਸਾ ਯੋਧਾ ਦੱਸਦਾ ਹੈ, ਜਿਸ ਨੇ ਆਪਣੇ ਛੋਟੇ ਜਿਹੇ ਜੀਵਨ ਵਿੱਚ ਦੁਨੀਆ ਦੇ ਵੱਡੇ ਹਿੱਸੇ ਨੂੰ ਫਤਿਹ ਕਰ ਲਿਆ ਸੀ। ਪਰ ਜਦੋਂ ਗੱਲ ਭਾਰਤ ਦੀ ਆਈ, ਤਾਂ ਉਸ ਦੇ ਸੁਪਨੇ ਤੋੜਨ ਵਾਲਾ ਇੱਕ ਬਹਾਦਰ ਰਾਜਾ ਸਾਡੇ ਦੇਸ਼ ਵਿੱਚ ਸੀ, ਜਿਸ ਦਾ ਨਾਂ ਸੀ ਰਾਜਾ ਪੋਰਸ। ਸਿਕੰਦਰ ਯੂਨਾਨ ਦੇ ਮਕਦੂਨੀਆ ਦਾ ਵਾਸੀ ਸੀ। ਉਸ ਦਾ ਜਨਮ 356 ਈਸਾ ਪੂਰਵ ਵਿੱਚ ਹੋਇਆ। ਪਿਤਾ ਦੀ ਮੌਤ ਤੋਂ ਬਾਅਦ ਕੇਵਲ 19 ਸਾਲ ਦੀ ਉਮਰ ਵਿੱਚ ਉਹ ਮਕਦੂਨੀਆ ਦਾ ਰਾਜਾ ਬਣ ਗਿਆ। ਛੋਟੀ ਉਮਰ ਵਿੱਚ ਹੀ ਉਸ ਦਾ ਸੁਪਨਾ ਸੀ ਪੂਰੀ ਦੁਨੀਆ ਨੂੰ ਫਤਿਹ ਕਰਨਾ। ਉਹ ਆਪਣੀ ਤਲਵਾਰ ਤੇ ਅਕਲ ਨਾਲ ਹਰ ਰੁਕਾਵਟ ਨੂੰ ਪਾਰ ਕਰਦਾ ਗਿਆ। ਵੱਡੀਆਂ-ਵੱਡੀਆਂ ਸਲਤਨਤਾਂ ਉਸ ਦੇ ਸਾਹਮਣੇ ਝੁਕ ਗਈਆਂ। ਛੋਟੀਆਂ ਰਿਆਸਤਾਂ ਬਿਨਾਂ ਲੜੇ ਹੀ ਉਸ ਦੇ ਗੁਲਾਮ ਬਣ ਗਈਆਂ। ਪਰ ਏਸ਼ੀਆ ਦੇ ਦਿਲ ਵਿੱਚ ਇੱਕ ਰਾਜਾ ਸੀ, ਜੋ ਉਸ ਦੇ ਰਸਤੇ ਵਿੱਚ ਚੱਟਾਨ ਵਾਂਗ ਖੜ੍ਹਾ ਸੀ, ਰਾਜਾ ਪੋਰਸ। ਰਾਜਾ ਪੋਰਸ ਜਿਹਲਮ ਦਰਿਆ ਦੇ ਨੇੜੇ ਪੈਂਦੇ ਇਲਾਕੇ ਦਾ ਸ਼ਾਸਕ ਸੀ। ਉਹ ਲੰਬਾ, ਦਲੇਰ ਤੇ ਜਾਂਬਾਜ਼ ਯੋਧਾ ਸੀ। ਉਸ ਦੀ ਫੌਜ ਵਿੱਚ ਬਹਾਦਰ ਸਿਪਾਹੀ, ਰਥ, ਘੋੜਸਵਾਰ ਅਤੇ ਸਭ ਤੋਂ ਵੱਡੀ ਤਾਕਤ ਜੰਗੀ ਹਾਥੀ ਸਨ। ਉਸ ਵੇਲੇ ਜੰਗ ਵਿੱਚ ਹਾਥੀ ਸਭ ਤੋਂ ਵੱਡਾ ਹਥਿਆਰ ਮੰਨੇ ਜਾਂਦੇ ਸਨ। ਜਦੋਂ ਸਿਕੰਦਰ ਨੇ ਪਰਸੀਆ ਨੂੰ ਫਤਿਹ ਕੀਤਾ, ਤਦ ਉਸ ਨੂੰ ਪਤਾ ਲੱਗਿਆ ਕਿ ਅਜੇ ਭਾਰਤ ਵਿੱਚ ਇੱਕ ਰਾਜਾ ਹੈ ਜੋ ਉਸ ਦੀ ਟੱਕਰ ਲੈ ਸਕਦਾ ਹੈ। ਸਿਕੰਦਰ ਅਫ਼ਗਾਨਿਸਤਾਨ ਰਾਹੀਂ ਭਾਰਤ ਵਿੱਚ ਦਾਖਲ ਹੋਇਆ। ਰਸਤੇ ਵਿੱਚ ਕੁਝ ਰਾਜਿਆਂ ਨੇ ਉਸ ਨੂੰ ਸਹਿਯੋਗ ਦਿੱਤਾ। ਤਕਸ਼ਸ਼ਿਲਾ ਦੇ ਰਾਜਾ ਆਂਬੀ ਨੇ ਤਾਂ ਉਸ ਦਾ ਸਵਾਗਤ ਕਰਕੇ ਆਪਣੀ ਫੌਜ ਵੀ ਉਸ ਦੇ ਹਵਾਲੇ ਕਰ ਦਿੱਤੀ। ਪਰ ਰਾਜਾ ਪੋਰਸ ਨੇ ਸਿਕੰਦਰ ਦੇ ਅੱਗੇ ਸਿਰ ਝੁਕਾਉਣ ਤੋਂ ਇਨਕਾਰ ਕਰ ਦਿੱਤਾ। ਸਿਕੰਦਰ ਨੇ ਪੋਰਸ ਨੂੰ ਸੁਨੇਹਾ ਭੇਜਿਆ ਕਿ ਉਹ ਉਸ ਨੂੰ ਆਪਣਾ ਮਾਲਕ ਮੰਨ ਲਵੇ, ਨਹੀਂ ਤਾਂ ਜੰਗ ਲਈ ਤਿਆਰ ਰਹੇ। ਪੋਰਸ ਨੇ ਸ਼ਾਨ ਨਾਲ ਜਵਾਬ ਦਿੱਤਾ, "ਜਦ ਤੱਕ ਮੇਰੇ ਹੱਥ ਵਿੱਚ ਤਲਵਾਰ ਹੈ, ਮੈਂ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਵਾਂਗਾ।" ਦੋਵੇਂ ਫੌਜਾਂ ਜਿਹਲਮ ਦਰਿਆ ਦੇ ਕੰਢੇ ਇਕੱਠੀਆਂ ਹੋਈਆਂ। ਸਿਕੰਦਰ ਕੋਲ ਲੱਖਾਂ ਦੀ ਫੌਜ ਸੀ, ਪੋਰਸ ਕੋਲ ਘੱਟ ਗਿਣਤੀ ਸੀ, ਪਰ ਉਸ ਦੇ ਹਾਥੀ ਸਿਕੰਦਰ ਦੀ ਫੌਜ ਲਈ ਨਵੀਂ ਅਤੇ ਖ਼ਤਰਨਾਕ ਚੀਜ਼ ਸਾਬਤ ਹੋਏ।
ਜੰਗ ਦਾ ਨਿਯਮ ਬਣਿਆ ਕਿ ਲੜਾਈ ਸਿਰਫ਼ ਸਵੇਰ ਤੋਂ ਸ਼ਾਮ ਤੱਕ ਹੋਵੇਗੀ, ਰਾਤ ਵਿੱਚ ਨਹੀਂ। ਸਵੇਰੇ ਜਦੋਂ ਜੰਗ ਸ਼ੁਰੂ ਹੋਈ ਤਾਂ ਪਹਿਲਾਂ ਸਿਕੰਦਰ ਹਾਵੀ ਹੋਇਆ, ਪਰ ਜਦੋਂ ਪੋਰਸ ਨੇ ਆਪਣੇ ਹਾਥੀ ਜੰਗ ਦੇ ਮੈਦਾਨ ਵਿੱਚ ਉਤਾਰੇ ਤਾਂ ਸਿਕੰਦਰ ਦੀ ਫੌਜ ਵਿੱਚ ਹਾਹਾਕਾਰ ਮਚ ਗਈ। ਘੋੜੇ ਡਰ ਕੇ ਭੱਜਣ ਲੱਗੇ, ਸਿਪਾਹੀ ਪੈਰਾਂ ਹੇਠ ਰੌਂਦੇ ਗਏ। ਪੋਰਸ ਦਾ ਰਥ ਚਿੱਕੜ ਵਿੱਚ ਫਸ ਗਿਆ, ਪਰ ਉਸਨੇ ਹਿੰਮਤ ਨਾ ਹਾਰੀ। ਉਹ ਖੁਦ ਘੋੜੇ ਤੋਂ ਉਤਰ ਕੇ ਜੰਗ ਜਾਰੀ ਰੱਖਦਾ ਰਿਹਾ। ਸਿਕੰਦਰ ਨੇ ਚਲਾਕੀ ਕੀਤੀ। ਉਸਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਹਾਥੀਆਂ ਨੂੰ ਅੱਗ ਦੀਆਂ ਮਸ਼ਾਲਾਂ ਨਾਲ ਡਰਾਓ। ਹਾਥੀ ਪਾਗਲ ਹੋ ਗਏ ਅਤੇ ਆਪਣੀ ਹੀ ਫੌਜ ਨੂੰ ਕੁਚਲਣ ਲੱਗੇ। ਜੰਗ ਦੋਵੇਂ ਪਾਸਿਆਂ ਤੋਂ ਘਮਾਸਾਨ ਹੋਈ। ਪੋਰਸ ਬਹੁਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਪਰ ਫਿਰ ਵੀ ਹਿੰਮਤ ਨਾਲ ਲੜਦਾ ਰਿਹਾ। ਅੰਤ ਵਿੱਚ ਸਿਕੰਦਰ ਨੇ ਪੋਰਸ ਨੂੰ ਕੈਦ ਕਰ ਲਿਆ। ਸਿਕੰਦਰ ਨੇ ਉਸ ਤੋਂ ਪੁੱਛਿਆ, "ਤੇਰੇ ਨਾਲ ਕਿਵੇਂ ਦਾ ਸਲੂਕ ਕੀਤਾ ਜਾਵੇ?" ਪੋਰਸ ਨੇ ਨਿਡਰ ਹੋ ਕੇ ਜਵਾਬ ਦਿੱਤਾ, "ਜਿਵੇਂ ਇੱਕ ਰਾਜਾ ਦੂਸਰੇ ਰਾਜੇ ਨਾਲ ਕਰਦਾ ਹੈ।" ਇਹ ਜਵਾਬ ਸੁਣ ਕੇ ਸਿਕੰਦਰ ਹੈਰਾਨ ਰਹਿ ਗਿਆ। ਉਸਨੇ ਪੋਰਸ ਦੀ ਬਹਾਦਰੀ ਦੇ ਅੱਗੇ ਹਾਰ ਮੰਨ ਲਈ ਅਤੇ ਉਸ ਨੂੰ ਦੁਬਾਰਾ ਉਸ ਦਾ ਰਾਜ ਵਾਪਸ ਦੇ ਦਿੱਤਾ। ਭਾਰਤ ਵਿੱਚ ਪੋਰਸ ਦੇ ਰੂਪ ਵਿੱਚ ਸਿਕੰਦਰ ਨੂੰ ਆਪਣੀ ਟੱਕਰ ਦਾ ਯੋਧਾ ਮਿਲਿਆ। ਉਸ ਦੇ ਸਿਪਾਹੀਆਂ ਦੇ ਹੌਸਲੇ ਟੁੱਟ ਗਏ। ਉਹ ਅੱਗੇ ਵਧਣ ਲਈ ਤਿਆਰ ਨਾ ਸਨ। ਆਖਿਰਕਾਰ ਸਿਕੰਦਰ ਨੇ ਭਾਰਤ ਤੋਂ ਵਾਪਸ ਜਾਣ ਦਾ ਫੈਸਲਾ ਕੀਤਾ। 323 ਈਸਵੀ ਪੂਰਵ ਵਿੱਚ ਬਾਬੀਲੋਨ ਵਾਪਸੀ ਦੌਰਾਨ ਉਸ ਦੀ ਮੌਤ ਹੋ ਗਈ। ਸਿਕੰਦਰ ਮਹਾਨ ਸਾਰੀ ਦੁਨੀਆ ਫਤਿਹ ਕਰਨ ਦਾ ਸੁਪਨਾ ਲੈ ਕੇ ਨਿਕਲਿਆ ਸੀ, ਪਰ ਭਾਰਤ ਦੀ ਧਰਤੀ ਤੇ ਉਸ ਨੂੰ ਇੱਕ ਅਜਿਹਾ ਯੋਧਾ ਮਿਲਿਆ ਜਿਸ ਦੀ ਬਹਾਦਰੀ ਨੇ ਉਸ ਨੂੰ ਠਹਿਰਾ ਦਿੱਤਾ। ਉਹ ਯੋਧਾ ਸੀ ਰਾਜਾ ਪੋਰਸ। ਸੋ ਦੋਸਤੋ, ਇਹ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਆਪਣੇ ਕਮੈਂਟ ਕਰਕੇ ਦੱਸਣਾ ਅਤੇ ਜਾਂਦੇ ਹੋਏ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਨਵੀਂ ਕਹਾਣੀ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ ਜੀ।